ਇਹ ਮਾਂ ਦਾ ਜਿਹੜਾ ਦਰਦ ਹੈ ਬਾਬਾ ਜੀ, ਇਹ ਬਹੁਤ ਔਖਾ ਹੈ। ਸਭ ਕੁਝ ਹੁੰਦੇ ਹੋਏ ਵੀ ਕੁਝ ਨਹੀਂ ਹੈ ਕੋਲ। ਮੈਂ ਅਕਸਰ ਗੱਲ ਕਰਦਾ ਹੁੰਨਾ ਕਿ ਮੇਰੇ ਕੋਲ ਫੋਟੋਆਂ, ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਗੱਲਾਂ, ਇਹ ਤਿੰਨੇ ਚੀਜ਼ਾਂ ਨੇ ਮੇਰੇ ਕੋਲ, ਚੌਥੀ ਚੀਜ਼ ਕੋਈ ਰਹੀ ਨਹੀਂ। ਸੋ ਇੱਕ ਤਾੜੀ ਮੇਰੀ ਮਾਂ ਲਈ ਵਜਾ ਦਿਓ, ਇੱਕ ਤਾੜੀ ਭਾਜੀ ਦੀ ਮਦਰ ਲਈ ਵਜਾ ਦਿਓ, ਇੱਕ ਤਾੜੀ ਵਜਾ ਦਿਓ ਉਹਨਾਂ ਮਾਵਾਂ ਲਈ ਜਿਹੜੀਆਂ ਇਸ ਦੁਨੀਆ ਤੋਂ ਚਲੀ ਗਈਆਂ। ਤਾੜੀ ਖੁੱਲ੍ਹ ਕੇ ਵਜਾ ਦਿਓ। ਕੋਈ ਰੀਸ ਨਹੀਂ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਂ ਦੀ ਜਾਨੀ। ਰੱਬ ਵੀ ਪੂਰੀ ਕਰ ਨਹੀਂ ਸਕਦਾ ਕਮੀ ਕਦੇ ਵੀ ਮਾਂ ਦੀ ਜਾਨੀ। ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰੇ ਆ, ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰਿਆਂ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਮੇਰੀਆਂ ਹਮ ਉਮਰ ਭੈਣਾਂ ਬੈਠੀਆਂ, ਮੇਰੇ ਭਰਾ ਖੜੇ ਨੇ, ਇੱਕ ਬੇਨਤੀ ਕਰਨ ਲੱਗਿਆ, ਜ਼ਿੰਦਗੀ 'ਚ ਕੁਛ ਮਰਜ਼ੀ ਕਰ ਲਿਓ, ਹਰ ਗਲਤੀ ਦੀ ਮਾਫੀ ਮਿਲ ਜਾਂਦੀ ਹੈ, ਪਰ ਕਦੇ ਭੁੱਲ ਭੁਲੇਖੇ ਵੀ ਆਪਣੇ ਮਾਪਿਆਂ ਦਾ ਦਿਲ ਨਾ ਦੁਖਾਇਓ। ਜਿਨ੍ਹਾਂ ਕੋਲ ਮਾਪੇ ਨੇ ਉਹ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਮੇਰੀ ਨਜ਼ਰ 'ਚ। ਦੁਨਿਆਵੀ ਗਲਤੀਆਂ ਹੋ ਸਕਦੀਆਂ, ਸ਼ਾਇਦ ਰੱਬ ਅੱਗੇ ਮਾਫੀ ਮੰਗਾਂਗੇ ਉਹ ਮਾਫ ਕਰ ਦੇਵੇ, ਪਰ ਜਿਨ੍ਹਾਂ ਨੇ ਮਾਂ-ਬਾਪ ਦਾ ਦਿਲ ਦੁਖਾਇਆ ਉਹਨਾਂ ਨੂੰ ਨਾ ਇਸ ਜਹਾਨ 'ਚ ਮਾਫੀ ਨਾ ਉਸ ਜਹਾਨ 'ਚ ਮਾਫੀ। ਇਸ ਕਰਕੇ ਆਪਣੇ ਮਾਪਿਆਂ ਨੂੰ ਪਿਆਰ ਕਰਿਆ ਕਰੋ, ਤਾੜੀ ਖੁੱਲ੍ਹ ਕੇ ਵਜਾ ਦਿਓ ਆਪਣੇ ਮਾਪਿਆਂ ਨੂੰ। ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ। ਕਿਹਨਾਂ ਕਿਹਨਾਂ ਦਾ ਕੰਮ ਚੱਲਦਾ ਰੱਬ ਦਾ ਨਾਮ ਲੈ ਕੇ? ਦਾਤਾ ਜੀ ਏਦਾਂ ਹੀ ਮਿਹਰਬਾਨ ਰਹਿਣ। ਸੋਹਣੇ ਯਾਰ ਦਾ ਦੀਦਾਰ ਅੱਜ ਕਰ ਲੈਣ ਦੇ, ਦੂਰ ਨਾ ਕਰੀ ਤੂੰ ਸਾਨੂੰ, ਦੂਰ ਨਾ ਕਰੀ।